Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਮੋਬਾਈਲ ਫੋਨ ਨੂੰ ਆਪਣੇ ਸਰਾਣੇ ਥੱਲੇ ਰੱਖ ਸੌਣ ਵਾਲੇ ਹੋ ਜਾਓ ਸਾਵਧਾਨ, ਨਹੀਂ ਤਾਂ ਤੁਹਾਡੇ ਨਾਲ ਵੀ ਵਾਪਰ ਸਕਦਾ ਹੈ ਹਾਦਸਾ। ਮਾਮਲਾ ਜ਼ਿਲ੍ਹਾ ਤਰਨਤਾਰਨ ਦੇ ਸ਼ਹਿਰ ਗੁਰੂ ਤੇਗ ਬਹਾਦਰ ਨਗਰ ਚੋਂ ਸਾਹਮਣੇ ਹੈ, ਜਿੱਥੇ ਕਿ ਔਰਤ ਦੇ ਵੱਲੋਂ ਆਪਣੀ ਗੋਦੀ ਦੇ ਵਿੱਚ ਰੱਖੇ ਹੋਏ ਮੋਬਾਈਲ ਫੋਨ ਫਟਣ ਦੇ ਨਾਲ ਵਾਪਰਿਆ ਹਾਦਸਾ। ਜਾਣਕਾਰੀ ਦਿੰਦਾ ਹੈ ਔਰਤ ਸਰਬਜੀਤ ਕੌਰ ਨੇ ਦੱਸਿਆ ਕਿ ਮੈਨੂੰ ਕਿਸੇ ਰਿਸ਼ਤੇਦਾਰ ਦਾ ਫੋਨ ਆਇਆ ਸੀ, ਜਿਸ ਨੂੰ ਸੁਣਨ ਤੋਂ ਬਾਅਦ ਜਦ ਉਸ ਮੋਬਾਈਲ ਫੋਨ ਨੂੰ ਉਸਨੇ ਆਪਣੀ ਗੋਦੀ ਦੇ ਵਿੱਚ ਰੱਖਿਆ ਤਾਂ ਕੁਝ ਮਿੰਟਾਂ ਦੇ ਵਿੱਚ ਉਸ ਦਾ ਫੋਨ ਇੱਕਦਮ ਫਟ ਗਿਆ, ਜਿਸ ਨਾਲ ਇਸ ਔਰਤ ਦੇ ਵੱਲੋਂ ਗਲ ਵਿੱਚ ਪਾਏ ਗਏ ਕੱਪੜੇ, ਔਰਤ ਦਾ ਸ਼ਾਲ ਤੇ ਕਮੀਜ਼ ਕਾਫੀ ਸੜ ਕੇ ਨੁਕਸਾਨੇ ਗਏ ਨੇ। ਔਰਤ ਦਾ ਕਹਿਣਾ ਹੈ ਕਿ ਇੰਨਾ ਸ਼ੁਕਰ ਹੈ ਕਿ ਇਹ ਮੋਬਾਈਲ ਫੋਨ ਉਸ ਵੱਲੋਂ ਸੁਣਦੇ ਸਮੇਂ ਨਹੀਂ ਫਟਿਆ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰਬਜੀਤ ਕੌਰ ਹੈ ਜੀ।
ਕੀ ਗੱਲਬਾਤ ਹੋਈ ਹੈ?
ਹਾਂਜੀ ਵੀਰ ਜੀ, ਮੈਂ ਨਾ ਇਸ ਤਰ੍ਹਾਂ ਬੈਠੀ ਗੋਦੀ 'ਚ ਰੱਖਿਆ ਸੀ ਮੋਬਾਈਲ ਤੇ ਪਤਾ ਹੀ ਨਹੀਂ ਲੱਗਾ ਕਦੋਂ ਫਟ ਗਿਆ ਤੇ ਮੈਂ ਖੁਦ ਆਪ ਡਰ ਗਈ ਕਿ ਇਹ ਕੀ ਹੋ ਗਿਆ। ਤੇ ਅਗਰ ਮੈਂ ਕਿਤੇ ਰਸਤੇ 'ਚ ਜਾਂਦੀ ਹੁੰਦੀ ਜਾਂ ਕੰਨ ਨੂੰ ਫੋਨ ਲਾਇਆ ਹੁੰਦਾ ਤੇ ਕੋਈ ਵੀ ਹਾਦਸਾ ਹੋ ਸਕਦਾ ਸੀ। ਇਹ ਮਹਾਰਾਜ ਦਾ ਸ਼ੁਕਰ ਹੈ ਕਿ ਬਚਾ ਲਿਆ ਪਰਮਾਤਮਾ ਨੇ। ਬਾਕੀ ਅੱਖ ਦੇ ਵਿੱਚ ਕੰਕਰ ਕੁਛ ਪੈ ਗਿਆ, ਰੜਕ ਪੈਂਦੀ ਰਹਿੰਦੀ, ਪਤਾ ਨਹੀਂ ਕਿਉਂ।
ਹੋਰ ਨੁਕਸਾਨ ਵੀ ਹੋਇਆ ਕੱਪੜੇ ਕੁਪੜੇ?
ਹਾਂਜੀ, ਮੇਰੇ ਆ ਕੱਪੜੇ ਫਟ ਗਏ ਬਸ, ਬਾਕੀ ਬਚਾਅ ਹੋ ਗਿਆ ਹੈ।
ਕੀ ਲੋਕਾਂ ਨੂੰ ਕਹਿਣਾ ਚਾਹੁੰਦੇ, ਜਿਸ ਤਰ੍ਹਾਂ ਲੋਕੀ 24 ਘੰਟੇ ਮੋਬਾਈਲ ਤੇ ਲੱਗੇ ਰਹਿੰਦੇ?
ਹਾਂਜੀ, ਮੈਂ ਤਾਂ ਵੀਰ ਜੀ ਲੋਕਾਂ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਫੋਨ ਸੁਣੋ, ਜੇ ਸੁਣ ਲਿਆ ਤਾਂ ਉਹਨੂੰ ਸਾਈਡ 'ਤੇ ਰੱਖ ਦਿਓ, ਜ਼ਿਆਦਾ ਫੋਨ ਨੂੰ ਆਪਣੇ ਕਲੋਜ਼ ਨਾ ਰੱਖੋ, ਕਿਉਂਕਿ ਇਹਦਾ ਖਤਰਾ ਹੀ ਆ ਇਹ।